ਉਹ ਬੱਲੇ ਦਲਜੀਤ, ਕਿੱਧਰੋਂ ਆਉਣ ਡਿਆ ਵਾ?
ਕਿੱਦਾਂ ਲਵਲੀ?
ਵਧੀਆ ਵਧੀਆ।
ਮੈਂ ਇਧਰ ਮੋਟਰ ਲਾਉਣ ਡਿਆ ਸੀ।
ਅੱਛਾ ਅੱਛਾ, ਉਹ ਮੈਂ ਵੀ ਹਵੇਲੀ ਚੱਲਿਆ ਸੀ ਮਾੜਾ ਜਿਹਾ।
ਹਵੇਲੀ ਤੇ ਤੂੰ ਚੱਲਿਆ ਸੀ ਯਾਰ, ਤੁਸੀਂ ਪੱਠੇ ਆਪ ਨਹੀਂ ਵੱਢਦੇ ਹੁੰਦੇ?
ਪੱਠੇ ਦੇ ਯਾਰ ਅਸੀਂ ਆਪ ਹੀ ਵੱਢਨੇ, ਕਿਉਂ?
ਉਹ ਜਨਾਨੀਆਂ ਤੁਰੀਆਂ ਫਿਰਦੀਆਂ ਤੁਹਾਡੀਆਂ ਉੱਥੇ, ਨਾਲ ਤੇਰੀ ਭਾਬੀ ਸੀ, ਨਾਲ ਤੇਰੀ ਨਾਲ ਦੀ।
ਉਹ ਜਨਾਨੀਆਂ ਦੀ ਕੀ ਤੈਨੂੰ ਯਾਰ ਗੱਲ ਦੱਸਾਂ।
ਹਾਂ।
ਪੰਜ ਛੇ ਪੜੀਆਂ ਹੋਣ ਤੇ ਤਾਂ ਵੀ ਅਕਲ ਹੁੰਦੀ ਆ, ਦੋਵੇਂ ਤੇ ਅਨਪੜ੍ਹ ਵਾ।
ਅੱਛਾ।
ਉਹ ਪਤਾ ਨਹੀਂ ਮਾਤਾ ਨੇ ਕਿਤੇ ਕਹਿਤਾ ਸੀ ਵੀ ਲਵਲੀ ਦੀ ਸੇਵਾ ਪਾਣੀ ਕਰਿਆ ਕਰੋ, ਉਹਨੂੰ ਦੁੱਧ ਦਾ ਦੇ ਦਿਆ ਕਰੋ ਰਾਤ ਨੂੰ, ਵੀ ਪੱਠਾ ਦੱਥਾ ਵੱਢਦਾ ਵਾ, ਹਵੇਲੀ ਦਾ ਕੰਮ ਕਰਦਾ ਵਾ।
ਅੱਛਾ। ਹਾਂ।
ਤੇ ਕੀ ਪਤਾ ਉਹਨਾਂ ਦੇ ਮਨ 'ਚ ਕੀ ਆਈ ਤੇ ਪੱਠੇ ਲੈਣ ਚਲ ਗਈਆਂ ਭਰਾ।
ਉਹਦੇ ਭਰਾਵਾ ਉੱਥੇ ਤੁਰੀਆਂ ਫਿਰਨ, ਰਕਸ਼ਾ ਚਲਾਉਣ ਡੀਆਂ ਸੀ, ਮੈਂ ਵੇਖਾਂ ਉਹਨਾਂ ਨੂੰ, ਮੈਂ ਇਹ ਕੀ ਕਰਨੀ ਆ, ਮੈਂ ਤੈਨੂੰ ਫੋਨ ਲਾਉਣ ਲੱਗਾ ਸੀ। ਮੇਰੇ ਕੋਲ ਫੋਨ ਹੈ ਨਹੀਂ।
ਉਹ ਮੈਂ ਤੇ ਮਾਤਾ ਨੂੰ ਵੀ ਆਣ ਕੇ ਕਿਹਾ ਸੀ।
ਅੱਛਾ।
ਮੈਂ ਤੂੰ ਕਲੀ ਗੱਲ ਤਾਂ ਮਾਤਾ ਤੇ ਕਿਤੇ ਸੁੱਤੀ ਸੀ, ਉਹਨਾਂ ਦੇ ਸੁੱਤੇ ਸੁੱਤੇ ਚਲ ਗਈਆਂ ਵਾ।
ਠੀਕ ਹੈ। ਲਵਲੀ, ਤੈਨੂੰ ਵੀ ਮੈਂ ਕਿਹਾ ਸੀ ਨਾ ਵੀ ਲਾਗੇ ਸਾਗੇ ਰਿਸ਼ਤਾ ਕਰ, ਤੂੰ ਵੇਖ ਲਾ ਉਦੋਂ ਦੂਰ ਭੱਜ ਗਿਆ ਆ, ਮੜਿਆਲੇ ਵੱਲ ਜਾ ਕੇ ਵਿਆਹ ਕਰਾ ਲਿਆ ਆ, ਲਾਗੇ ਕਰਾਇਆ ਮੈਂ ਲਾਲਪੁਰ। ਵੇਖ ਲਾ ਚੰਗੀ ਭਲੀ ਲੈਂਦੀ, ਪਲੱਸ ਟੂ ਪਾਸ ਆ ਅਗਲੀ, ਹੁਣ ਅਗਲੀ ਆਈਲੈਟਸ ਕਰਨ ਲੱਗੀ ਆ, ਪਤਾ ਨਹੀਂ ਕਿਹੜੇ ਕੰਮਾਂ 'ਚ ਪੈ ਗਿਆ ਤੂੰ।
ਉਹ ਲਿਆਉਣੀ ਤੇ ਪੜ੍ਹੀ ਲਿਖੀ ਸੀ, ਜਿੱਦਾਂ ਦੇ ਵਿਚੋਲੇ ਸੀ ਉਦਾਂ ਦੀ ਉਹਨਾਂ ਲੱਭਤੀ ਗਾੜੀ। ਹੁਣ ਅਸੀਂ ਦੱਸ ਕੀ ਕਰੀਏ?
ਉਹ ਕਰਨਾ ਤੁਸੀਂ ਕੀ ਹੈ ਯਾਰ, ਮੈਂ ਤਾਂ ਉੱਥੇ ਵੇਖ ਕੇ ਹੈਰਾਨ ਹੋ ਗਿਆ, ਮੈਂ ਕਰਦੀਆਂ ਕੀ ਫਿਰਦੀਆਂ ਇਹ?
ਉਹ ਯਾਰ ਸਮਝਾਵੇ ਕਿਹਨੂੰ, ਵੱਡੀ ਵੀ ਉਦਾਂ ਦੀ ਤੇ ਨਿੱਕੀ ਵੀ ਉਦਾਂ ਦੀ।
ਉਹ ਦੋਵੇਂ ਇੱਕੋ ਜਿਹੀਆਂ ਸੀ।
ਉਹ ਯਾਰ ਕਿਹਾ ਤੇ ਬਥੇਰਾ ਵਾ, ਕੀ ਪਤਾ ਹੁਣ ਅਕਲ ਖਾਨੇ ਪੈਣੀ ਆ ਕਿ ਨਹੀਂ ਇਹਨਾਂ ਦੇ।
ਤੂੰ ਨਾ ਜਾ ਕੇ ਸਮਝਾਵੀਂ ਵੀ ਅੱਜ ਤੋਂ ਬਾਅਦ ਪੱਠੇ ਲੈਣ ਨਹੀਂ ਜਾਣਾ।
ਉਹ ਯਾਰ ਪਾਪਾ ਵੀ ਜਾਂਦਾ ਵਾ ਤੇ ਮੈਂ ਵੀ ਜਾਂਦਾ ਵਾ, ਕਿੰਨੇ ਕੁ ਪੱਠੇ ਲਿਆਉਣੇ ਹੁੰਦੇ ਆ, ਕੀ ਪਤਾ ਕੀ ਦਿਮਾਗ 'ਚ ਆਇਆ ਤੇ ਪੱਠੇ ਲੈਣ ਚਲ ਗਈਆਂ।
ਅੱਛਾ। ਹਾਂ। ਉਹ ਜ਼ਿਆਦਾ ਸਿੱਧਰੀਆਂ ਹੀ ਲੱਗਦੀਆਂ ਯਾਰ ਮੈਨੂੰ ਤੇ।
ਤੇ ਹੋਰ ਤੇਰੇ ਗਾੜੀ ਕੀ ਰੋਣੇ ਰੋਣ ਡਿਆ ਵਾ, ਪਤਾ ਹੀ ਕੱਖ ਨਹੀਂ ਆ, ਨਾ ਦਾਲ ਸਬਜ਼ੀ ਬਣਾਉਣ ਦਾ ਪਤਾ ਵਾ। ਇੱਕ ਦਿਨ ਦਾਲ ਬਣਾਤੀ ਭਰਾ, ਦਾਲ ਮੇਰੇ ਹਿਸਾਬ ਨਾਲ ਤਿੰਨ ਕੁ ਕੌਲੀਆਂ ਸੀ ਤੇ ਕੁੱਕਰ ਭਰਤਾ ਪਾਣੀ ਦਾ, ਮਾਤਾ ਉਹ ਵੀ ਡਈ ਗਾਲਾਂ ਕੱਢਣ।
ਅੱਛਾ। ਉਹ ਤੇਰਾ ਭਲਾ ਹੋ ਜੇ ਤੇਰਾ, ਇਹ ਤਾਂ ਬਹੁਤਾ ਬੁਰਾ ਹਾਲ ਆ ਯਾਰ ਤੇਰਾ।
ਉਹ ਬੜਾ ਔਖਾ ਹੋਇਆ ਵਾ ਯਾਰ, ਅਸੀਂ ਦਿਨ ਕੱਢਣ ਡੇ ਇਹਨਾਂ ਨਾਲ।
ਲਵਲੀ, ਹੁਣ ਗਲ ਫਾਹ ਪੈ ਗਿਆ ਵਾ, ਇਹ ਤੇ ਭੁਗਤਣਾ ਹੀ ਪੈਣਾ ਤੈਨੂੰ।
ਉਹ ਚੱਲ ਕੋਈ ਗੱਲ ਨਹੀਂ, ਅੱਧੀ ਕੁ ਲੰਘ ਗਈ, ਅੱਧੀ ਕੁ ਹੋਰ ਲੰਘ ਜੂ, ਫਿਰ ਕੀ ਕਰਨਾ ਹੁਣ।
ਉਹ ਚੱਲ ਵੇਖ ਲਈ ਸਮਝਾ ਕੇ, ਉਹ ਮੈਂ ਨਾਲ ਦੀ ਨੂੰ ਘੱਲੂੰਗਾ ਕਿਸੇ ਦਿਨ, ਠੀਕ ਆ, ਤੇ ਆ ਕੇ ਸਮਝਾ ਦੂਗੀ ਇਹਨਾਂ ਨੂੰ।
ਚੱਲ ਕੋਈ ਗੱਲ ਨਹੀਂ, ਵੇਖ ਲਈ ਫਿਰ, ਤੂੰ ਵੀ ਆ ਜੀ ਕਿਸੇ ਦਿਨ ਨਾਲ।
ਚੱਲ ਠੀਕ, ਕੋਈ ਗੱਲ ਨਹੀਂ, ਆ ਜਾਊਂ। ਚੰਗਾ ਚੰਗਾ।
ਚੱਲ ਯਾਰ ਮੈਂ ਮਾਰਾਂ ਫਿਰ। ਦੱਸ ਥਾਂ ਥਾਂ ਤੇ ਬੇਇੱਜ਼ਤੀ ਕਰਾਉਂਦੀਆਂ, ਹੱਦ ਹੋ ਗਈ ਇਹਨਾਂ ਦੀ।
ਮੈਨੂੰ ਤਾਂ ਡਰ ਲੱਗੀ ਜਾਣ ਡਿਆ ਵਾ। ਹਾਏ ਤੇ ਬੰਬੀ ਤੇ ਮੇਰੇ ਦੁਆਲੇ ਹੋ ਗਿਆ ਸੀ। ਹੁਣ ਪਤਾ ਨਹੀਂ ਇਹਨੇ ਘਰ ਵੀ ਆਉਣਾ ਵਾ, ਘਰ ਆ ਕੇ ਪਤਾ ਨਹੀਂ ਕੀ ਕਰਦਾ ਵਾ ਹੁਣ। ਏਦਾਂ ਕਰਦੀ ਅੰਦਰੇ ਬੈਠੀ ਰਹਿਣੀ ਆ, ਮੈਂ ਤਾਂ ਨਹੀਂ ਬਾਹਰ ਜਾਣਾ। ਦੂਜੀ ਵੇਲਾ ਫੇਰ ਚੰਗੀ ਭਲੀ ਰਹੀ ਆ, ਨਾਲ ਗਈ ਵੀ ਆ, ਨਾਲੇ ਅਮਰੂਦ ਵੀ ਖਾ ਆਈ ਉੱਥੋਂ ਤੋੜ ਕੇ ਲੋਕਾਂ ਦੇ। ਐਵੇਂ ਹੀ।
ਉਹ ਮੇਰੀ ਗੱਲ ਸੁਣ, ਨਹਾ ਧੋ ਲਿਆ ਵਾ ਆਣ ਕੇ ਹੈਂ?
ਫੇਰ ਆ ਗਏ ਆ।
ਤੇ ਹੋਰ ਮੈਂ ਕਿੱਥੇ ਚੱਲ ਜਾ, ਇੱਥੇ ਹੀ ਆਉਣਾ ਵਾ।
ਹੁਣ ਨਾ ਕੋ ਆਖੀ ਵੇਲਾ।
ਓਏ ਆਖਣਾ ਕੀ ਆ, ਲੋਕੀ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਨ ਡੇ ਵੀ ਤੁਸੀਂ ਪੱਠੇ ਲੈਣ ਗਈਆਂ ਸੀ।
ਕਿਹੜੇ ਲੋਕੀ ਆਖੰਦੇ ਆ?
ਓਏ ਹਾਂ, ਦਲਜੀਤ ਟੱਕਰਿਆ ਸੀ ਮੈਨੂੰ ਤੇ ਉਹ ਕਹਿਣ ਡਿਆ ਸੀ ਵੀ ਪੱਠੇ ਲੈਣ ਗਈਆਂ ਸੀ ਤੁਹਾਡੀਆਂ ਬੁੜੀਆਂ, ਤੁਹਾਨੂੰ ਕੀ ਹੋਇਆ ਵਾ?
ਉਹਨੂੰ ਕਹਿ ਤੈਨੂੰ ਪਤਾ ਨੀ ਲੱਗਦਾ ਕੰਮ ਕਰਨ ਦੀਆਂ ਸੀ ਉਹ।
ਕੰਮ ਸਵਾਹ ਕਰਨ ਡੀਆਂ ਸੀ ਤੁਸੀਂ। ਨਹੀਂ ਗਈਆਂ ਕੀ ਕਰਨੀ ਤੁਸੀਂ ਉੱਥੇ?
ਫਿਰ ਗੁੱਸੇ ਕੋਲੀ ਹੋਈ ਜਾਣਾ, ਉੱਥੇ ਵੀ ਗੁੱਸੇ ਹੋਣ ਡਿਆ ਪਿਆ, ਇੱਥੇ ਆ ਕੇ ਫੇਰ ਹੋਈ ਜਾਂਦਿਆ ਵਾ।
ਉਹ ਤੂੰ ਇਹ ਸ਼ੁਕਰ ਕਰ ਵੀ ਤੇਰੇ ਵੱਜੀਆਂ ਨਹੀਂ ਉੱਥੇ, ਠੀਕ ਆ ਨਾ? ਅੱਗੇ ਤੇ ਮੈਂ ਨਾ ਤੁਸੀਂ ਕਿਤੇ ਪੱਠੇ ਲੈਣ ਹੀ ਜਾਂਦੀਆਂ ਜੇ ਉੱਥੇ।
ਉਹ ਮੈਂ ਅਸੀਂ ਤੇ ਤਾਂ ਚਲ ਗਈਆਂ ਸੀ ਵੀ ਚੱਲ ਉਹ ਉਹ ਮਾਤਾ ਆਖੰਦੀ ਸੀ ਕਿ ਚੱਲ ਦੁੱਧ ਦੁੱਧ ਵਾਵਾ ਪੀ ਲਿਆ ਕਰ, ਲਵਲੀ ਨੂੰ ਦੇ ਦਿਆ ਕਰੋ, ਤਾਂ ਅਸੀਂ ਸੋਚਿਆ ਵੀ ਚੱਲ ਅਸੀਂ ਵੀ ਪੀ ਲਿਆ ਕਰਾਂਗੇ, ਅਸੀਂ ਪੱਠੇ ਲੈ ਆਉਂਦੇ ਜਾ ਕੇ।
ਆਹੋ ਕਿ ਤੁਸੀਂ ਘੋਲਣਾ ਜੋ ਆ, ਦੁੱਧ ਦੇ ਦਿਆ ਕਰੋ ਤੁਹਾਨੂੰ। ਸਾਨੂੰ ਤੇ ਕਦੀ ਪਾਣੀ ਨਹੀਂ ਪੁੱਛਿਆ ਤੁਸੀਂ ਆਉਂਦਿਆਂ ਨੂੰ, ਜਦੋਂ ਆਈਏ ਉਦੋਂ ਦੁੱਧ ਲੱਗਾ ਹੁੰਦਾ ਘਰ।
ਤੇ ਪਾਣੀ ਉੱਥੇ ਏਡੀ ਵੱਡੀ ਮੋਟਰ ਲੱਗੀ, ਉੱਥੇ ਪਾਣੀ ਹੈ ਨਹੀਂ ਆ।
ਤੇ ਮੋਟਰ ਕਹਿੰਦੀ ਮੈਂ ਮੂੰਹ ਨਾਲ ਬੰਨ ਕੇ ਲੈ ਆਇਆ ਵਾਂ, ਉਹ ਤੇ ਬੰਬੀ ਤੇ ਹੀ ਆ।
ਉਹ ਜਾ ਠਾਂ, ਐਵੇਂ ਏਦਾਂ ਨਾ ਕਰਿਆ ਕਰ ਵੀ, ਐਵੇਂ ਉਹ ਲੜੀ ਜਾਂਦੇ ਆ ਵਾਂ ਵੀ।
ਉਹ ਮਾਤਾ ਵੱਲ ਜਾਓ, ਤੁਹਾਡੀ ਕਰਦੀ ਆ ਸੇਵਾ, ਉਹਦੇ ਵੱਲੋਂ ਵੀ ਹੋ ਕੇ ਆਇਆ ਮੈਂ। ਵੀ ਜੇ ਸਮਝਾਇਆ ਜਾਂਦਾ ਸਮਝਾ ਲੈ ਇਹਨਾਂ ਨੂੰ।
ਉਹ ਸੁੱਤੀ ਸੀ।
ਸੁੱਤੀ ਸੀ ਤੇ ਉਹਨੇ ਸੁੱਤੀ ਰਹਿਣਾ ਵਾ, ਕੁੰਭ ਕਰਨ ਵਾ। ਉੱਠ ਗਈ ਆ ਹੁਣ।
ਮੈਂ ਕਿਹਾ ਸੁੱਤੀ ਸੀ ਹਲੇ।
ਉਹ ਬਾਹਰ ਜਾ, ਤੈਨੂੰ ਦੱਸਦੀ ਆ।
ਐਵੇਂ ਗੁੱਸੇ ਹੋਈ ਜਾਂਦੇ ਆ ਵਾ ਵੀ। ਦੱਸ, ਨਾਲੇ ਅਸੀਂ ਕੰਮ ਕੀਤਾ ਈ ਉਹ ਤੇ ਨਾਲੇ ਵਾਧੂ ਦੀ ਅਸੀਂ ਉਹ ਲਾਫਾ ਕਰਾ ਲਈ ਇਹਨਾਂ ਦੇ ਕੋਲੋਂ। ਇੰਨੀ ਦੂਰੋਂ ਅਸੀਂ ਪੱਠੇ ਲੈ ਕੇ ਆਈਆਂ, ਧੂੰਦੀਆਂ ਆਈਆਂ ਰੇੜੀ ਨੂੰ, ਸਾਰੇ ਰਾਹ ਦੇ ਵਿੱਚ ਬੇਹਾਲ ਹੋ ਗਈਆਂ ਆਪਾਂ, ਤੇ ਆ ਕੇ ਤੇ ਦਿਵਾਲੇ ਹੋ ਗਏ ਸਾਡੇ। ਜਾ ਠਾ, ਉਹਨੂੰ ਮੈਂ ਚੰਗਾ ਭਲਾ ਆਖਿਆ ਸੀ, ਜਾਂਦੀ ਹੁਣ ਉਹਦੇ ਬਾਅਦ ਉਹਨੂੰ ਕਹਿੰਦੀ ਚੱਲ ਆ ਹਾਂ, ਹੁਣ ਬੇਇੱਜ਼ਤੀ ਵੀ ਨਾਲ ਹੀ ਕਰਾ। ਪਤਾ ਨਹੀਂ ਕਿੱਥੇ ਵੜੀ ਆ ਆਪ ਜਾ ਕੇ ਤੇ ਮੇਰੀ ਬੇ- ਉੱਥੇ ਬੇਇੱਜ਼ਤੀ ਕਰਾਈ ਜਾਂਦੀ ਆ ਵੀ ਪਤਾ ਨਹੀਂ ਕਿੱਥੇ ਸੁੱਤੀ ਹੋਣੀ ਆ। ਮੈਨੂੰ ਤਾਂ ਲੱਭਦੀ ਨਹੀਂ ਇੱਥੇ ਕਿਤੇ। ਯਾ ਸੁੱਤੀ ਆ ਵੇਖ, ਉੱਠ।
ਕੀ ਹੋ ਗਿਆ ਵਾ?
ਉੱਠ, ਤੈਨੂੰ ਦੱਸਾਂ ਕੀ ਹੋਇਆ ਵਾ।
ਅੱਗੇ ਬੰਬੀ ਤੇ ਥੱਕ ਗਈ ਆ ਤੇ ਮੈਂ ਚੱਲ ਘੜੀ ਕੁ ਲੰਮੇ ਪੈਣੀ ਆ ਤੇ ਕਿੱਡੀ ਛੇਤੀ ਆ ਕੇ ਤੇ ਵੇ।
ਕਿੱਦਾਂ ਘੋੜੇ ਵੇਚ ਕੇ ਸੁੱਤੀ ਆ ਤੇ ਮੇਰੀ ਉਧਰ ਵੇਖਾਂ ਲਾਫਾ ਹੋਣ ਦੀ ਚੰਗੀ।
ਤੇਰੀ ਕਾਹਦੀ ਲਾਫਾ ਹੋਣ ਡਈ ਆ?
ਹੂੰ, ਆ ਕੇ ਬੰਬੀ ਤੇ ਫੇਰ ਮੇਰੇ ਦੁਆਲੇ ਹੋ ਗਿਆ।
ਕਿੱਡੀ ਵਧੀਆ ਨੀਂਦ ਆਈ ਸੀ ਤੇ ਆ ਕੇ ਤੇ ਠਾ ਦਿੱਤਾ।
ਆਹੋ, ਆਪ ਸੁੱਤੀ ਰਹੋ ਹੁਣ।
ਮੈਂ ਕਰਾਂ ਫਿਰ?
ਆ ਕੇ ਤੇ ਨਾਲ ਬੇ- ਬੇਇੱਜ਼ਤੀ ਕਰਾ ਤੂੰ ਵੀ। ਸਲਾਹ ਤੇ ਤੇਰੀ ਸੀ ਨਾ ਬੰਬੀ ਤੇ ਚੱਲੀਏ, ਉੱਥੇ ਚੱਲੀਏ।
ਮੈਨੂੰ ਕੀ ਪਤਾ ਸੀ, ਮੈਂ ਤਾਂ ਆਖਿਆ ਚੱਲ ਘੁੱਟ ਕੇ ਤੇ ਘਿਓ ਘਿਆ ਖਾ ਲਿਆ ਕਰਾਂਗੇ, ਦੁੱਧ ਦੱਧ ਪੀ ਲਿਆ ਕਰਾਂਗੇ।
ਆ ਪੀ ਲਾ ਦੁੱਧ। ਮੈਂ ਜਦ ਜਿਹੜਾ ਖਾਦਾ ਪੀਤਾ ਉਹ ਵੀ ਇਹਨਾਂ ਨੇ ਸਾਰਾ ਕੱਢ ਦੇਣਾ ਅੱਜ।
ਹੁਣ ਕੀ ਹੋਇਆ ਵਾ? ਹੋਇਆ ਕੀ ਇਹ ਤੇ ਦੱਸ।
ਹੋਇਆ ਕੀ ਆ, ਆ ਕੇ ਫੇਰ ਦਿਆ ਸੀ ਆਖਣ ਦਿਆ ਸੀ ਪਤਾ ਨਹੀਂ ਕਿਹੜਾ ਦਲਜੀਤ, ਪਤਾ ਤੈਨੂੰ?
ਉਹੋ ਹੀ ਹੋਣਾ ਕਿ ਜਿਹਨੂੰ ਕਾਲਾ ਕਾਲਾ ਕਹਿੰਦੇ।
ਮੈਨੂੰ ਨਹੀਂ ਪਤਾ ਉਹਨੂੰ ਕਾਲਾ ਕਹਿੰਦੇ ਆ ਕਿ ਚਿੱਟਾ ਕਹਿੰਦੇ ਆ।
ਉਹਨੇ ਦੱਸਿਆ ਹੀ ਉਹ।
ਨਹੀਂ ਉਹ ਹੀ ਆ ਮਰ ਜਾਣਾ, ਇਹਦੇ ਨਾਲ ਨਾਲ ਰਹਿੰਦਾ, ਹੋਰ ਕੌਣ ਵਾ? ਹੋਰ ਤਾਂ ਕੋਈ ਵੀ ਨਹੀਂ ਹੁੰਦਾ ਇਹਦੇ ਨਾਲ, ਮੈਂ ਤਾਂ ਕਈ ਵਾਰੀ ਵੇਖਿਆ ਉਹਨੂੰ।
ਨਹੀਂ ਉਹਨੇ ਹੀ ਫਿਰ ਲੂਤੀ ਲਾਈ ਉਹ ਕਿਤੇ ਤੇ ਹੁਣ ਆ ਕੇ ਤੇ ਫੇਰ ਮੇਰੇ ਦੁਆਲੇ ਹੋਈ ਜਾਂਦਾ, ਲੱਗਦਾ ਮਾਤਾ ਵੱਲ ਜਾਊ ਇਹ।
ਉਹ ਬਿਮਾਰੀ ਜਾ ਉੱਥੇ ਕਿੱਥੇ ਸੀਗਾ? ਅਸੀਂ ਤੇ ਕਿਸੇ ਨੂੰ ਵੇਖਿਆ ਨਹੀਂ, ਤੂੰ ਉਹਨੇ ਸਾਨੂੰ ਕਿੱਥੇ ਵੇਖ ਲਿਆ?
ਕੀ ਪਤਾ ਕਿੱਥੇ ਵੇਖ ਲਿਆ ਤੇ ਕਿੱਥੇ ਨਹੀਂ ਵੇਖ, ਆਉਂਦਿਆਂ ਵੇਖ ਲਿਆ ਹੋਣਾ ਵਾ ਤੇ ਉੱਥੇ ਉਹਨਾਂ ਦੀ ਵੀ ਪੈਲੀ ਲੱਗ ਗਈ ਆ।
ਕੀ ਪਤਾ ਕਿੱਥੇ ਲੁੱਕ ਕੇ ਬੈਠਾ ਹੋਣਾ ਕਿਤੇ।
ਉੱਠ, ਮਾਤਾ ਕੋ ਵੀ ਸੇਵਾ ਕਰਾਉਣ ਨੂੰ ਤਿਆਰ, ਉਹ ਵੀ ਡਈ ਉਡੀਕਣ ਹਾਏ ਬੈਠੀ।
ਹਾਏ, ਤੇ ਉਹਨੇ ਤਾਂ ਖਾਤਰ ਵੀ ਬੜੀ ਕਰਨੀ।
ਮੈਨੂੰ ਕੀ ਲੱਗੇ ਹੁਣ ਆ ਜਾ ਠਾਂ ਆ ਜਾ, ਹੁਣ ਅੱਧੀ ਅੱਧੀ ਕਰਾ ਲੈਨੇ, ਕੀ ਹੋਣ ਲੱਗਾ ਵਾ।
ਚੱਲ ਵੇਖੀ ਜਾਊਗੀ ਹੁਣ ਜਿਹੜੀ ਹੋਊਗੀ ਹੁਣ।
ਖਾ ਲਾ ਘਿਓ ਤੇ ਆਂਦੀ ਦੁੱਧ ਪੀਣਾ ਵਾ।
ਆਹ ਆਈ ਤੇ ਮੋਟੀਆਂ ਹੁੰਦੀਆਂ ਹੁੰਦੀਆਂ ਨੇ ਨਾ, ਇਹਨਾਂ ਨੇ ਉਦਾਂ ਹੀ ਜਾਪਦਾ ਸਾਨੂੰ ਸੁਕਾ ਦੇਣਾ।
ਮੈਂ ਤੇ ਅੱਧੀ ਸੁੱਕ ਗਈ ਆ ਧੱਕਾ ਲਾਉਂਦੀ।
ਤੂੰ ਧੱਕਾ ਲਾਉਂਦੀ ਥੱਕ ਗਈ ਤੇ ਮੈਂ ਜਿਹੜੀ ਚਲਾ ਕੇ ਖੜੀ ਸੀ, ਮੈਂ ਨਹੀਂ ਥੱਕੀ?
ਹੂੰ, ਚਲਾਇਆ ਕਾਹਦਾ ਇੰਨਾ, ਨਾਲੇ ਹੂਟਾ ਤੈਨੂੰ ਦਿੱਤਾ ਤੇ ਨਾਲੇ ਇਹ ਮੈਂ
ਹੂਟਾ ਦਿੱਤਾ ਤੇ ਪੈਦਲ ਮਾਰਦਾ ਪਤਾ ਕਿੰਨਾ ਜ਼ੋਰ ਲੱਗਦਾ ਵਾ।
ਜ਼ੋਰ ਤੇ ਲੱਗਾ ਮੇਰਾ।
ਇੱਧਰ ਆਓ ਪਹਿਲਾਂ, ਕਿੱਧਰ ਜਾਣ ਡਈਆਂ ਜੇ ਹੁਣ ਤੁਸੀਂ?
ਇੱਧਰ ਕਿੱਧਰ ਚੱਲੀ? ਆਹ ਕੀ ਆ?
ਕਿੱਥੇ ਗਈਆਂ ਸੀ ਅੱਜ ਤੁਸੀਂ?
ਅਸੀਂ ਕਿਤੇ ਵੀ ਨਹੀਂ ਗਈਆਂ, ਅਸੀਂ ਤਾਂ ਇੱਥੇ ਹੀ ਆ।
ਗਈਆਂ ਕਿਉਂ ਨਹੀਂ? ਘਰ ਦਾ ਤੁਹਾਨੂੰ ਕੰਮ ਲੱਭਦਾ ਤੇ ਤੁਹਾਨੂੰ ਤੁਹਾਨੂੰ ਪੱਠਿਆਂ ਦਾ ਕੰਮ ਲੱਭ ਜਾਂਦਾ ਬਾਹਰ ਜਾ ਕੇ? ਤੁਹਾਨੂੰ ਸ਼ਰਮ ਨਹੀਂ ਆਉਂਦੀ ਜਾਂਦੀਆਂ ਨੂੰ ਪਹਿਲਾਂ ਬਾਹਰ? ਕੋਈ ਅਕਲ ਦਾ ਕੰਮ ਕਰਿਆ ਕਰੋ ਕਿ ਇਹੋ ਕੰਮ ਸਿੱਖੇ ਤੁਸੀਂ ਵੀ ਅਸੀਂ ਪ- ਪੱਠੇ ਵੱਢਣੇ ਨੇ ਜਾ ਕੇ? ਜਿਹੜਾ ਵੱਢਣ ਵਾਲਾ ਪੱਠੇ ਬ- ਬਾਹਰ ਚੰਗਾ ਭਲਾ ਹੈਗਾ ਤੇ ਤਾਂ- ਤਾਂ ਤੁਹਾਨੂੰ ਕੀ ਲੋੜ ਸੀ ਬਾਹਰ ਜਾਣ ਦੀ?
ਤੂੰ ਤੇ ਤੂੰ ਤੇ ਸੁੱਤੀ ਸੀ ਤੇ ਤੈਨੂੰ ਕਿੱਦਾਂ ਪਤਾ ਅਸੀਂ ਪੱਠੇ ਵੱਢਣ ਗਈਆਂ ਸੀ?
ਮੁੰਡਾ ਮਾਨ ਕੇ ਬਾਹਰੋਂ ਮੇਰੇ ਦੁਆਲੇ ਹੋਣ ਡਿਆ ਸੀ ਵੀ ਪੱਠੇ ਵੱਢਣ ਚ ਲੱਗੀਆਂ ਨਾ ਜੀ ਦੋਵੇਂ ਜਣੀਆਂ ਉਹ। ਤੇ ਜਦੋਂ ਪੱਠੇ ਵੱਢ ਕੇ ਉਹ ਲਿਆਉਂਦਾ ਬਾਹਰੋਂ, ਸਾਰੇ ਕੰਮ ਉਹ ਕਰਦਾ, ਤੁਹਾਨੂੰ ਕੀ ਲੋੜ ਸੀ ਬਾਹਰ ਜਾਣ ਦੀ?
ਅਸੀਂ ਤੇ ਆਖਿਆ ਚੱਲ ਨਾਲੇ ਆਪੇ ਤੂੰ ਕਹਿੰਦੀ ਉਹਨੂੰ ਕੰਮ ਬੜਾ ਪੈਂਦਾ ਤਾਂ ਹੈਗਾ, ਚੱਲ ਨਾਲੇ ਉਹਦਾ ਕੰਮ ਘੱਟ ਜੂਗਾ।
ਘਰ ਦਾ ਤੇ ਤੁਹਾਡੇ ਕੋਲ ਹੁੰਦਾ ਨਹੀਂ ਚਾਹੇ ਚੱਜ ਨਾਲ, ਤੇ ਬਾਹਰ ਤੁਸੀਂ ਬੜੇ ਕਰਦੀਆਂ ਜਾ ਕੇ ਕੰਮ ਤੁਸੀਂ।
ਘਰ ਦਾ ਤੇ ਸਾਰਾ ਕੀਤਾ ਹੀ ਆ,
ਕਿਹੜਾ ਕੀਤਾ ਬਾ ਘਰ ਦਾ ਕੰਮ ਤੁਸੀਂ?
ਸਾਰਾ ਕਰਕੇ ਗਈਆਂ।
ਨਿਆਣੇ ਤੇ ਉਤਰਾਂ ਤੁਹਾਡੇ ਤੁਰੇ ਫਿਰਨ ਦੇ, ਕਿਤੇ ਉਹਨਾਂ ਨੂੰ ਤੇ ਸਿਰ ਮੂੰਹ ਵਾਏ, ਕਿਤੇ ਨਵਾ ਲਿਆ ਨਹੀਂ ਧਵਾ ਲਿਆ ਤੇ ਆਪ ਕਦੇ ਜੂਠਾਂ ਵੇਖ ਬੜੀਆਂ ਪਹਿਲਾਂ। ਜੇ ਘਰ ਤੁਹਾਡੇ ਆਏ ਤਾਂ ਤੁਹਾਨੂੰ ਕੀ ਆਖੇ ਕੋਈ ਆਣ ਕੇ?
ਤੇ ਕੰਮ 'ਚ ਏਦਾਂ ਦਾ ਹੀ ਬਣੀਦਾ, ਹੁਣ ਕੀ ਕਰੀਏ ਵੀ।
ਉਹ ਤੇ ਗੋਹਾ ਰੱਖ ਲਓ ਦੋ ਚੌਂ ਘਰਾਂ ਦਾ, ਫਿਰ ਬਾਬਾ ਸੋਹਣੀਆਂ ਲੱਗੋਗੀਆਂ। ਸ਼ਰਮ ਦਾ
ਨੀ ਤੂੰ ਨੀ ਕੁੰਦੀ ਹੁਣ ਕਿੱਦਾਂ ਚੁੱਪ ਕਰਕੇ ਗੁੰਗ ਵੱਟਾ ਬਣ ਕੇ ਤੇ ਬੈਠੀ ਆ।
ਸ਼ਰਮ ਦਾ ਖੱਟਿਆ ਚੰਗਾ ਹੁੰਦਾ ਵਾ ਕੁਛ, ਤੇ ਕੁਛ ਸਿਆਣੀਆਂ ਬਣੋ ਕੁਛ।
ਮੈਂ ਕੀ ਬੋਲਣਾ ਮਾਤਾ, ਨਾਲੇ ਆਪਾਂ ਪੱਠੇ ਲੈ ਕੇ ਆਈਆਂ ਤੇ ਨਾਲੇ ਆਪਾਂ ਇੰਨਾ ਕੰਮ ਕੀਤਾ।
ਤੁਹਾਨੂੰ ਕਿਹਾ ਕਿਹੜੇ ਕੰਜਰ ਨੇ ਪੱਠੇ ਲੈਣ ਜਾਓ? ਕੌਣ ਤੁਹਾਨੂੰ ਆਂਦਾ ਪੱਠੇ ਲੈਣ ਜਾਓ?
ਲੈ ਹੁਣ
ਜਦੋਂ ਪੱਠੇ ਲਿਆਉਣ ਵਾਲਾ ਰਾਜੀ ਬਾਜੀ ਰਵੇ ਜਾਂ ਸਾਰੇ ਕੰਮ ਕਰਨ ਡਿਆ ਵਾ, ਤੇ ਤੂੰ ਐ ਤੁਹਾਡੇ ਪੱਠੇ ਲਿਆਂਦਾ ਬਹੁਤੀ ਕੋਈ ਗੱਲ ਹੋ ਜਾਣੀ।
ਮੇਰੀ ਸੁਣ ਗੱਲ ਮਾਤਾ ਧਿਆਨ ਦੇ ਨਾਲ।
ਹੂੰ।
ਹੁਣ ਜੇ ਰੋਟੀਆਂ ਵਾ, ਰੋਟੀਆਂ ਜੇ ਪਕਾਵਾਂਗੇ ਤੇ ਫੇਰ ਹੀ ਖਾਵਾਂਗੇ, ਉਹ ਵੀ ਤਾਂ ਕੰਮ ਕਰੀਦਾ ਹੀ ਆ।
ਜਿਹੜਾ ਤੁਹਾਨੂੰ ਕੰਮ ਸੋਭਦਾ ਨਾ, ਉਹ ਕੰਮ ਕਰਿਆ ਕਰੋ। ਜਿਹੜੇ ਬਾਹਰ ਦੇ ਕੰਮ ਉਹ ਤੁਹਾਨੂੰ ਨਹੀਂ ਸੋਭਦੇ।
ਉਹ ਚੱਲ।
ਉਹ ਚੱਲ।
ਕੱਟ।
ਚਲੋ ਉੱਠਦਾ ਨਹੀਂ, ਚੱਲੀਏਗਾ।
ਉੱਠੋ, ਨਹਾਓ ਧੋਵੋ ਜਾ ਕੇ ਤੇ ਜਾਓ ਕਦੇ ਬੰਤਨ ਜਾਓ, ਕਦੇ ਜਾਓ। ਅੱਗੋਂ ਪਿੱਛੋਂ ਭਾਵੇਂ ਸੁਰਖੇ ਲਾ ਛੱਡਣ, ਹੁਣ ਅੱਜ ਕਦੇ ਬੂਥੇ ਬਣਾਏ ਨੇ ਅਜਣਾ ਨੇ।
ਨਹਾ ਲੈਨੇ ਆ ਹੁਣ, ਹੁਣ ਤਾਂ ਥੱਕ ਕੇ ਆਏ ਤੇ ਹੁਣ ਘੜੀ ਲੰਮੇ ਲੰਮੇ ਪੈ ਲਈਏ।
ਥੱਕ ਕੇ ਤੇ ਬਹੁਤ ਤੁਸੀਂ ਆਈਆਂ ਜੇ, ਤੁਸੀਂ ਤੇ ਗੋਡੀ ਕਰਦੀਆਂ ਆਈਆਂ ਜਿਹੜੀ ਤੁਸੀਂ।
ਚੱਲ ਨੀ ਉੱਠ। ਉਹਨਾਂ ਨੂੰ ਵੀ ਨਵਾ ਲਈਏ ਤੇ ਨਹਾ ਲਈਏ ਆਪ ਵੀ, ਇਹਨਾਂ ਨੇ ਨੀ ਖਹਿੜਾ ਛੱਡਣਾ ਸਾਡਾ। ਆ ਗਾਂ ਸਾਡੀ ਤੇ ਨਾ ਕਰਮਾਂ 'ਚ ਪਤਾ ਨਹੀਂ ਕਿੰਨੀ ਕੁ ਬੇਇੱਜ਼ਤੀ ਲਿਖ ਛੱਡੀ ਰੱਬ ਨੇ ਕਿਤੇ। ਚੰਗਾ ਕੰਮ ਕਰੋ ਤਾਂ ਵੀ ਸਾਡੀ।
ਬੇਇੱਜ਼ਤੀ ਕਾਹਦੀ ਆ, ਲੱਸੀ ਹੁੰਦੀ ਰਹਿੰਦੀ ਆ ਸਾਰਾ ਦਿਨ।
ਮੇਰੀ ਗੱਲ ਸੁਣ, ਪਤਾ ਕੀ ਕਰੀਏ ਹੁਣ?
ਹੁਣ ਸਿੱਧੀ ਸਲਾਹ ਦੇਈ।
ਮੈਂ ਸਿੱਧੀ ਦਊਂਗੀ, ਮਾਤਾ ਜੋ ਕਹਿਣ ਡਈ ਉਹੀ ਅਸੀਂ ਮੰਨਣਾ ਵਾ ਹੁਣ। ਹੁਣ ਨਹੀਂ ਆਪਾਂ ਭੈਣਾ ਆਪਣੀ ਮਰਜ਼ੀ ਕਰਿਆ ਕਰਨੀ, ਜੋ ਉਹ ਕਹੂਗੀ ਉਹ ਕਰਿਆ ਕਰਨਾ।
ਚੱਲ ਠੀਕ ਆ।
ਪਤਾ ਕੀ ਕਰੀਏ, ਪਹਿਲਾਂ ਨਾ ਉਹਨਾਂ ਨੂੰ ਨਵਾ ਲਈਏ ਨਿਆਣਿਆਂ ਨੂੰ, ਉਹਨਾਂ ਨੂੰ ਵੇਲੇ ਕਿੱਥੇ ਖੱਜਲ ਹੋਣ ਡੇ।
ਹੂੰ। ਇੱਥੇ ਹੁਣੇ ਬਾਹਰ ਕਿਤੇ ਗਲੀ 'ਚ ਖੇਡਣ ਦੇ ਨਾ।
ਉਹਨਾਂ ਨੂੰ ਨਵਾਲ ਕੇ ਨਾ ਆਪ ਵੀ ਨਹਾ ਲਈਏ। ਨਹਾ ਕੇ ਨਾ ਤੇ ਅੱਜ ਵਧੀਆ ਜਿਹਾ ਤਿਆਰ ਹੁੰਦੇ ਆ, ਮੇਕਅਪ ਕਰਦੇ ਆ ਅੱਜ, ਚੰਗਾ।
ਹੂੰ। ਚੱਲ। ਪਰ ਇਹ ਗੱਲ ਈ ਓ, ਮੈਂ ਕੰਮ ਨਹੀਂ ਫਿਰ ਕੋਈ ਵੀ ਕਰਨਾ।
ਮੈਂ ਤੇ ਆਪ ਨਹੀਂ ਕਰਨਾ।
ਆਹੋ, ਮਾਂ ਆਪੇ ਫਿਰ ਮਾਤਾ ਕਰੂਗੀ ਕੰਮ, ਆਪੇ ਕਹਿੰਦੀ ਤਿਆਰ ਹੋ ਕੇ ਨਹੀਂ ਰਹਿੰਦੀਆਂ।
ਆਂਦੀ ਜਲੂਸ ਕੱਢ ਛੱਡਦੀ ਆ। ਜਦੋਂ ਅਸੀਂ ਸਾਰਾ ਦਿਨ ਕੰਮ ਕਰਨਾ ਤੇ ਜਲੂਸ ਤੇ ਆਪੇ ਨਿਕਲਣਾ, ਤੇ ਜਦੋਂ ਆਪਾਂ ਫਿਰ ਚੰਗੀ ਤਰ੍ਹਾਂ ਮੇਕਅਪ ਕਰਕੇ ਐਨ ਸੋਹਣੀਆਂ ਬਣਾਂਗੇ ਤੇ ਫਿਰ ਨਹੀਂ ਆਪਾਂ ਕੰਮ ਕੁਮ, ਆਪੇ ਰਾਤ ਨੂੰ ਰੋਟੀ ਪਕਾਊਗੀ।
ਆਹ ਗੱਲ ਠੀਕ ਈ, ਨਾਲੇ ਮਾਤਾ ਦੀ ਗੱਲ ਮੰਨ ਲਾਂਗੇ ਤੇ ਨਾਲੇ ਮੈਂ ਕੰਮ ਤੋਂ ਕੰਮ ਤੋਂ ਬਚਾਂਗੇ।
ਉਹਨੇ ਖੁਸ਼ ਹੋ ਜਾਣਾ ਵਾ। ਆਹੋ, ਏਦਾਂ ਹੀ ਕਰੀਏ ਅੱਜ।
ਆਹ ਕੰਮ ਵਧੀਆ ਈ। ਚੱਲ।
ਚੱਲ ਠੀਕ ਆ, ਤੂੰ ਉਹਨੂੰ ਫੜ, ਉਹਦੇ ਜੂੜੇ ਜਿਹੇ ਤੋਂ ਫੜ ਕੇ ਲਿਆ, ਤੇ ਮੈਂ ਵੀ ਉਹਨੂੰ ਵੇਖਾਂ ਕਿੱਥੇ ਗਈ ਆ, ਉਹਦੀਆਂ ਵੀ ਲੂੰਡੀਆਂ ਜਿਹੀਆਂ ਖੋਲਾਂ ਮੈਂ।
ਤੇ ਮੈਂ ਉਹਨੂੰ ਨਵਾ ਲਾਂ। ਚੱਲ ਚੱਲ ਨਵਾ ਲਾ ਤੇ ਫਿਰ ਮੁੜ ਕੇ ਆਪ ਨਹਾ ਕੇ ਫਿਰ ਹੁੰਦੇ ਆ ਤਿਆਰ ਹੈ।
ਚੱਲ ਆ ਜਾ ਫਿਰ।
ਆਹ ਚੱਲ ਚੱਲ।
ਆਹੋ, ਛੇਤੀ ਕਰ ਲਾ ਫਿਰ। ਚੱਲ ਆ ਫਿਰ।